ਹਾਈ ਵੋਲਟੇਜ ਡਰਾਮਾ ਹੁੰਦਾ ਹੈ ਜਦੋਂ ਇੱਕ ਨਾਬਾਲਿਗ ਬੱਚੇ ਸਮੇਤ ਮਹਿਲਾ ਜਿਹੜੀ ਘਰੇਲੂ ਵਿਵਾਦ ਤੋਂ ਪਰੇਸ਼ਾਨ ਟੈਂਕੀ ਤੇ ਚੜ ਜਾਂਦੀ ਹੈ। ਜੀ ਹਾਂ, ਮਹਿਲਾ ਘਰੇਲੂ ਵਿਵਾਦ ਤੋਂ ਪਰੇਸ਼ਾਨ ਦੱਸੀ ਜਾ ਰਹੀ ਸੀ ਤੇ ਆਪਣੇ ਨਾਬਾਲਿਗ ਬੱਚੇ ਦੇ ਨਾਲ ਪਾਣੀ ਵਾਲੀ ਟੈਂਕੀ ਤੇ ਚੜ ਜਾਂਦੀ ਹੈ, ਤਾਂ ਪ੍ਰਸ਼ਾਸਨ ਉਸ ਦੀਆਂ ਮਿੰਨਤਾਂ ਕਰਦਾ ਰਿਹਾ, ਤਾਂ ਕੜੀ ਮੁਸ਼ੱਕਤ ਤੋਂ ਬਾਅਦ ਉਸ ਨੂੰ 3 ਘੰਟੇ ਬਾਅਦ ਹੈ ਜਿਹੜਾ ਪਾਣੀ ਵਾਲੀ ਟੈਂਕੀ ਤੋਂ ਹੇਠਾਂ ਉਤਾਰਿਆ ਗਿਆ। ਤਾਂ ਬਿਲਕੁਲ ਲੁਧਿਆਣਾ ਦੇ ਚਾਂਦ ਸਿਨੇਮਾ ਨਜ਼ਦੀਕ ਉਸ ਸਮੇਂ ਹਾਈ ਵੋਲਟੇਜ ਡਰਾਮਾ ਹੋ ਗਿਆ ਜਦੋਂ ਘਰੇਲੂ ਵਿਵਾਦ ਤੋਂ ਪਰੇਸ਼ਾਨ ਹੋ ਕੇ ਇੱਕ ਮਹਿਲਾ ਆਪਣੇ ਨਾਬਾਲਗ ਬੱਚੇ ਨੂੰ ਲੈ ਕੇ ਪਾਣੀ ਵਾਲੀ ਟੈਂਕੀ ਤੇ ਚੜ ਜਾਂਦੀ ਹੈ। ਮਹਿਲਾ ਤੇ ਉਸਦੇ ਬੇਟੇ ਨੂੰ ਟੈਂਕੀ ਤੇ ਚੜੇ ਦੇਖ ਕੇ ਇਲਾਕੇ ਦੇ ਲੋਕਾਂ ਨੇ ਪੁਲਿਸ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਫਾਇਰ ਬ੍ਰਿਗੇਡ ਦੇ ਸਹਿਯੋਗ ਨਾਲ ਮਹਿਲਾ ਤੇ ਉਸਦੇ ਬੇਟੇ ਨੂੰ ਕਰੀਬ 3 ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਹੇਠਾਂ ਉਤਾਰ ਦਿੱਤਾ। ਇਸ ਤੋਂ ਬਾਅਦ ਇਲਾਕਾ ਵਾਸੀਆਂ ਤੇ ਪੁਲਿਸ ਦਾ ਕੀ ਕਹਿਣਾ ਹੈ, ਕੀ ਹੈ ਪੂਰਾ ਮਾਮਲਾ, ਆਓ ਜਾਣਦੇ ਹਾਂ।
ਕੀ ਲੱਗਦੇ ਤੁਹਾਡੇ?
ਮੇਰੇ ਮਾਸੀ ਲੱਗਦੇ ਆ।
ਅਸੀਂ ਕੀ ਗੱਲ ਹੋਈ ਹੈ? ਅਸੀਂ ਕੀ ਚੜਨਾ?
ਇਹਨਾਂ ਦੇ ਹਸਬੰਡ ਦੀ ਡੈਥ ਹੋ ਚੁੱਕੀ ਰੀਸੈਂਟਲੀ, ਹੁਣ ਥੋੜੇ ਦਿਨ ਹੀ ਹੋਇਆ, ਤੇ ਇਹਨਾਂ ਦੀ ਜਿਹੜੀ ਜਾਇਦਾਦ ਸੀਗੀ ਹਸਬੰਡ ਦੇ ਨਾਮ ਸੀਗੀ ਸਾਰੀ। ਇਹਨਾਂ ਦੇ ਮੀਨਸ ਕਿ ਛੋਟਾ ਦਿਓਰ ਹੈ ਇਹਨਾਂ ਦਾ ਜਿਹੜਾ ਪਵਨ ਕੁਮਾਰ, ਫਿਰ ਪ੍ਰਵੀਨ, ਫਿਰ ਉਸ ਤੋਂ ਬਾਅਦ ਇਹਨਾਂ ਦੀ ਛੋਟੀ ਸਿਸਟਰ ਇਨ ਆ ਨੀਲਮ, ਉਹਨਾਂ ਨੇ ਸਾਰਿਆਂ ਨੇ ਮੀਨਸ ਕਿ ਮਿਲ ਕੇ ਆਪਣੇ ਨਾਮ ਮੀਨਸ ਕਿ ਕਰਵਾ ਲਈ ਹੈ, ਤੇ ਇਸ ਕਰਕੇ ਬੇਟਾ ਉਹਨਾਂ ਦਾ ਭੋਲਾ ਵਾ ਸ਼ੁਰੂ ਤੋਂ ਹੀ।
ਅੱਛਾ, ਉਸ ਟਾਈਮ ਰੌਲਾ ਨਹੀਂ ਪਾਇਆ, ਉਸ ਤੋਂ ਬਾਅਦ ਮਰਨ ਤੋਂ ਬਾਅਦ ਰੌਲਾ ਪੈ ਰਿਹਾ ਜੀ, ਕੀ ਕਹਿਣਾ?
ਮੈਨੂੰ ਇਸ ਬਾਰੇ ਕੁਝ ਨਹੀਂ ਪਤਾ, ਮੈਂ ਤਾਂ ਆਪ ਸ਼ੋਪ ਵਧਾ ਕੇ, ਸਾਨੂੰ ਵੀ ਕਿਸੇ ਨੇ ਫੋਨ ਕਰਕੇ ਦੱਸਿਆ ਬਸ ਤਾਂ ਪਹੁੰਚੇ ਇੱਥੇ।
ਇਹ ਕਿਹੜਾ ਕਾਉਂਸਲਰ ਹੈ, ਐਸ ਕਾਉਂਸਲਰ ਸੰਦਾ ਜੀ, ਕੀ ਲੱਗਦੇ ਤੁਹਾਡੇ? ਕੀ ਲੱਗਦੇ?
ਉਹਨਾਂ ਦੇ ਮਾਮਾ ਸਹੁਰੇ ਲੱਗਦੇ ਆ।
ਉਹਨਾਂ ਨੇ ਕੀਤਾ ਇਹਨਾਂ ਦੀ ਕੋਈ ਜਗ੍ਹਾ ਤੇ ਕਬਜ਼ਾ?
ਮੈਂ ਤਾਂ ਖੁਦ ਸ਼ੋਪ ਵਧਾ ਕੇ ਆਈ ਹਾਂ ਸਰ, ਮੈਨੂੰ ਇਸ ਤੋਂ ਕੁਝ ਨਹੀਂ ਪਤਾ, ਬਾਕੀ ਤੁਹਾਨੂੰ ਉਹੀ ਦੱਸਣਗੇ ਸਾਰਾ।
ਮੇਰਾ ਨਾਮ ਸੁਰਿੰਦਰ ਟਵਾਣਾ।
ਸਾਬਕਾ ਕਾਉਂਸਲਰ ਰਹੇ ਹੋ ਤੁਸੀਂ?
ਜੀ, ਕੀ ਮਾਮਲਾ ਹੋਇਆ ਇੱਥੇ? ਇਹੀ ਪਤਾ ਲੱਗਾ ਵੀ ਕੁੜੀ ਉੱਤੇ ਚੜੀ ਹੋਈ ਸੀ ਨਾਲ ਆਪਣੇ ਬੱਚੇ ਨੂੰ ਲੈ ਕੇ, ਤੇ ਮੈਂ ਪੁਲਿਸ ਨੂੰ ਫੋਨ ਕੀਤਾ ਵੀ ਇੱਦਾਂ ਦਾ ਗੱਲ ਆ ਵੀ ਆ ਪ੍ਰੋਬਲਮ ਹੈ ਗਈ, ਤੇ ਪੁਲਿਸ ਮੌਕੇ ਤੇ ਆ ਗਈ।
ਪਤਾ ਲੱਗਿਆ ਕਾਰਨ ਕੀ ਹੈਗੇ ਆ ਜੀ?
ਕਾਰਨ ਤੇ ਹੁਣ ਪਤਾ ਇਹ ਲੱਗ ਰਿਹਾ ਜੋ ਲੋਕਾਂ ਦੀ ਆਵਾਜ਼ ਸੁਣ ਰਹੇ ਵੀ ਘਰ ਦੀ ਫੈਮਿਲੀ ਦਾ ਕੋਈ ਰੌਲਾ।
ਤੇ ਨਾਲੇ ਕਹਿੰਦੇ ਕੌਂਸਲਰ ਦਾ ਵੀ ਹੱਥ ਹੈਗਾ ਇਹਦੇ 'ਚ।
ਹੁਣ ਕੌਂਸਲਰ ਗਰੀਬ ਆਦਮੀ, ਉਹ ਇਦਾਂ ਦਾ ਕੰਮ ਕਰ ਹੀ ਨਹੀਂ ਸਕਦਾ, ਮੈਂ ਸ਼ਰੀਫ ਬੰਦਾ, ਪਰ ਜੇ ਹੋਊਗਾ ਵੀ ਤਾਂ ਘਰ 'ਚ ਫੈਮਿਲੀ ਉਹਨੂੰ ਮੁੱਠ ਬਣਾ ਕੇ ਰੱਖ ਸਕਦਾ।
ਇਹ ਕਿਹੜੀ ਜਗ੍ਹਾ ਦਾ ਮਾਮਲਾ ਜੀ?
ਛਾਉਣੀ ਮਹੱਲੇ ਦਾ ਹੀ ਹੈ।
ਸਰ, ਉਤਾਰ ਲਿਆ ਹੁਣ?
ਇਹ ਬੰਦੇ ਰਹਿਣ ਵਾਲੇ ਕਿੱਥੇ ਦੇ ਆ ਜੀ?
ਛਾਉਣੀ ਮਹੱਲੇ, ਛਾਉਣੀ ਮਹੱਲੇ।
ਛਾਉਣੀ ਮਹੱਲੇ ਦੇ ਰਹਿਣ ਵਾਲੇ?
ਹਾਂਜੀ।
ਕੋਈ ਪਹਿਲਾਂ ਕੋਈ ਹੈ ਕਨੈਕਸ਼ਨ?
ਨਹੀਂ, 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 ਪਹਿਲਾਂ ਕੋਈ ਵੀ ਰੌਲਾ ਹੋਇਆ, ਚਿਰਾਂ ਬਾਅਦ ਹੋਇਆ।